ਲਸਣ ਖਾਣਾ ਕਿੱਦਾਂ ਚਾਹੀਦਾ ਆ, ਇਹੀ ਚੀਜ਼ਾਂ ਤੁਹਾਨੂੰ ਅੱਜ ਦੱਸਾਂਗੇ ਤੇ ਨਾਲ ਦੇ ਨਾਲ ਇਹ ਵੀ ਦੱਸਾਂਗੇ ਕਿ ਲਸਣ ਦੇ ਫਾਇਦੇ ਕੀ ਨੇ।
ਤੁਸੀਂ ਇਹ ਸਮਝ ਲਓ ਵੀ ਜੇ ਤੁਸੀਂ ਲਸਣ ਖਾਣਾ ਸ਼ੁਰੂ ਕਰ ਦਿੱਤਾ, ਜਿਸ ਤਰ੍ਹਾਂ ਮੈਂ ਦੱਸ ਰਿਹਾ ਕੱਚਾ, ਤਾਂ ਤੁਸੀਂ ਮਤਲਬ ਕਿ ਜਿੰਨੀ ਮਰਜ਼ੀ ਜ਼ਿੰਦਗੀ ਜੀਓ, ਉਹ ਰੱਬ ਦੀ ਦੇਣ ਆ, ਪਰ ਤੁਸੀਂ ਤੰਦਰੁਸਤ, ਤੁਹਾਡੇ ਘਰੇ ਕਦੇ ਐਂਬੂਲੈਂਸ ਨਹੀਂ ਆਊਗੀ, ਕਦੇ ਕੋਈ ਬੱਚੇ ਨੂੰ ਐ ਨਹੀਂ ਫੋਨ ਕਰਨਾ ਪਊਗਾ ਵੀ ਸਾਡੇ ਬਾਪੂ ਨੂੰ ਹਾਰਟ ਅਟੈਕ ਆ ਗਿਆ, ਲੈ ਜਾਓ। ਕਦੇ ਐ ਨਹੀਂ ਕਹਿਣਾ ਪਊਗਾ ਵੀ ਸਾਡੇ ਬਾਪੂ ਦੇ ਗੋਡਿਆਂ 'ਚ ਗਰੀਸ ਮੁੱਕ ਗਿਆ, ਆਪਰੇਸ਼ਨ ਕਰਾ ਦਿਓ। ਕਦੇ ਐ ਨਹੀਂ ਕਹਿਣਾ ਪਊਗਾ ਵੀ ਸਾਡੀ ਬੇਬੇ ਦੇ ਮਾਈਗ੍ਰੇਨ ਹੁੰਦਾ ਰਹਿੰਦਾ। ਕਦੇ ਕਹਿਣਾ ਹੀ ਨਹੀਂ ਪਊਗਾ ਵੀ ਸਰਵਾਈਕਲ ਹੋ ਗਿਆ, ਕਦੇ ਕਹਿਣਾ ਨਹੀਂ ਪਊਗਾ ਸਰੀਰ 'ਚ ਦਰਦ ਹੋ ਗਿਆ। ਕਿਉਂ? ਕਿਉਂਕਿ ਇਹਨੇ ਤੁਹਾਡੇ ਹਾਰਟ ਦੀਆਂ ਜਿਹੜੀਆਂ ਆਰਟਰੀਜ਼ ਆ, ਉਹਨਾਂ ਨੂੰ ਮਤਲਬ ਖੋਲ੍ਹ ਦੇਣਾ। ਕਿਸੇ ਵੀ ਤਰ੍ਹਾਂ ਦੀ ਤੁਹਾਡੀ ਬਾਡੀ ਦੇ ਵਿੱਚ ਬੈਡ ਸਮੈਲ ਹੈ, ਉਹਨੂੰ ਖਤਮ ਕਰ ਦਿੰਦਾ ਲਸਣ ਦਾ ਸਮੈਲ, ਕਿਉਂਕਿ ਉਹ ਆਪਦੀ ਸਮੈਲ ਤੁਹਾਨੂੰ ਬੁਰੀ ਲੱਗਦੀ, ਉਹਨੂੰ ਖਾਓਗੇ ਉਹਨੇ ਦੂਜੀ ਸਮੈਲ ਨੂੰ ਕੱਟ ਦੇਣਾ, ਖਤਮ ਕਰ ਦੇਣਾ। ਜਿਹੜਾ ਤੁਸੀਂ ਛਿਲਕਾ ਉਤਾਰ ਕੇ ਕੈਪਸੂਲ ਵਾਂਗੂ ਮੂੰਹ 'ਚ ਪਾਇਆ, ਥੋੜ੍ਹਾ ਜਿਹਾ ਕਰੈਕ ਕਰਕੇ ਪਾਣੀ ਪੀ ਲਿਆ ਸਵੇਰੇ ਹੀ ਖਾਲੀ ਪੇਟ, ਕਿਆ ਬਾਤ ਹੈ, ਜ਼ਿੰਦਗੀ ਬਣ ਜਾਣੀ ਹੈ। ਮਹੀਨਾ, 2 ਮਹੀਨੇ, 6 ਮਹੀਨੇ ਕਰਕੇ ਦੇਖ ਲਓ, ਤੁਹਾਡਾ ਸਰੀਰ ਦੱਸਣ ਲੱਗ ਜੂਗਾ। ਤੁਸੀਂ 50 ਬੰਦਿਆਂ 'ਚ ਬੈਠੇ, ਤੁਹਾਡੀ ਆਵਾਜ਼ ਵਿੱਚ ਜਾਨ ਆ ਜੂਗੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਇੱਕ ਛੋਟੇ ਜਿਹੇ ਟੌਪਿਕ ਤੇ ਗੱਲ ਕਰਾਂਗੇ। ਛੋਟਾ ਜਿਹਾ ਕਹਿਣ ਨੂੰ ਆ, ਪਰ ਉਹ ਬਹੁਤ ਵੱਡਾ ਆ। ਅਸੀਂ ਕੋਈ ਵੀ ਸਬਜ਼ੀ ਖਾਂਦੇ ਹਾਂ, ਉਹਦੇ ਵਿੱਚ ਉਹ ਹਿੱਸਾ ਹੁੰਦਾ ਹੈ। ਲਸਣ ਦੀ ਗੱਲ ਕਰ ਰਹੀ ਹਾਂ। ਲਸਣ ਅਸੀਂ ਤੜਕੇ ਦੇ ਵਿੱਚ ਪਾਉਂਦੇ ਹਾਂ, ਹੋਰ ਵੀ ਕਈ ਚੀਜ਼ਾਂ ਦੇ ਵਿੱਚ ਪਾਉਂਦੇ ਹਾਂ, ਸਬਜ਼ੀਆਂ ਦੇ ਵਿੱਚ ਪਾ ਕੇ ਖਾ ਲੈਂਦੇ ਹਾਂ ਤੇ ਅਚਾਰ ਦੇ ਰੂਪ ਵਿੱਚ ਵੀ ਅਸੀਂ ਲਸਣ ਖਾਂਦੇ ਹਾਂ। ਪਰ ਲਸਣ ਖਾਣਾ ਕਿੱਦਾਂ ਚਾਹੀਦਾ ਆ, ਇਹ ਸਾਨੂੰ ਇਹਦੇ ਬਾਰੇ ਅੱਜ ਗੱਲਬਾਤ ਕਰਾਂਗੇ। ਇਹੀ ਚੀਜ਼ਾਂ ਤੁਹਾਨੂੰ ਅੱਜ ਦੱਸਾਂਗੇ ਤੇ ਨਾਲ ਦੇ ਨਾਲ ਇਹ ਵੀ ਦੱਸਾਂਗੇ ਕਿ ਲਸਣ ਦੇ ਫਾਇਦੇ ਕੀ ਨੇ। ਅਸੀਂ ਸਵਾਦ ਦੇ ਅਨੁਸਾਰ ਖਾਂਦੇ ਹਾਂ, ਪਰ ਸਾਨੂੰ ਲਸਣ ਕਿੱਦਾਂ ਖਾਣਾ ਚਾਹੀਦਾ ਤਾਂ ਜੋ ਉਹਦੇ ਸਾਰੇ ਗੁਣ ਸਾਨੂੰ ਮਿਲ ਸਕਣ। ਸਾਡੇ ਨਾਲ Subhash Goyal ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜਸ, ਔਰ ਜਿੰਨੇ ਵੀ ਲੋਕ ਆਪਣਾ ਚੈਨਲ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਜੀ।
ਸਰ, ਅੱਜ ਲਸਣ ਦੇ ਬਾਰੇ ਗੱਲ ਕਰਾਂਗੇ, ਹਨਾ। ਲਸਣ ਨੂੰ ਅਸੀਂ ਸਵਾਦ ਦੇ ਤੌਰ ਤੇ, ਹਨਾ, ਤੜਕੇ ਵਿੱਚ ਭੁੰਨ ਕੇ ਬਰਾਊਨ ਕਰਕੇ ਖਾਂਦੇ ਹਾਂ, ਪਰ ਲਸਣ ਨੂੰ ਖਾਣ ਦਾ ਅਸਲ ਤਰੀਕਾ ਕੀ ਆ ਤਾਂ ਜੋ ਜਿਹੜੇ ਉਹਦੇ ਅਸਲ ਗੁਣ ਹੈ ਉਹ ਸਾਨੂੰ ਮਿਲ ਸਕਣ?
ਦੇਖੋ, ਪਰਮਾਤਮਾ ਨੇ ਸਾਨੂੰ ਤੰਦਰੁਸਤ ਰਹਿਣ ਵਾਸਤੇ ਸਭ ਕੁਝ ਦਿੱਤਾ, ਪਰ ਅਸੀਂ ਉਹਦੀ ਸ਼ਕਲ ਵਿਗਾੜਤੀ। ਲਸਣ ਜਿਹੜਾ ਹੈਗਾ, ਇਹਨੂੰ ਜੇ ਤੁਸੀਂ ਨੈਚੁਰਲ ਖਾਓਗੇ, ਛਿਲਕਾ ਉਤਾਰੋ, ਰੱਬ ਨੇ ਉਹਦੀਆਂ ਛੋਟੀਆਂ ਛੋਟੀਆਂ ਫਾੜੀਆਂ ਖੁਦ ਹੀ ਕੈਪਸੂਲ ਬਣਾ ਕੇ ਦਿੱਤੇ ਨੇ ਤੁਹਾਨੂੰ ਡੱਬੀ 'ਚ ਪੈਕ ਕਰਕੇ, ਹੈ। ਉਹਦਾ ਕੈਪਸੂਲ ਬਣਾਓ, ਮਤਲਬ ਉਹਦਾ ਛਿਲਕਾ ਉਤਾਰ ਲਓ, ਉਹਨੂੰ ਥੋੜ੍ਹਾ ਜਿਹਾ ਤੋੜ ਲਓ, ਕਰੈਕ ਕਰ ਲਓ, ਚਾਹੇ ਚਾਕੂ ਨਾਲ ਕਰ ਲਓ, ਚਾਹੇ ਦੰਦ ਨਾਲ ਕਰ ਲਓ।
ਕਿਉਂਕਿ ਜੇ ਆਪਾਂ ਉਹਨੂੰ ਸਾਬਤ ਖਾ ਜਾਂਦੇ ਹਾਂ ਨਾ, ਕਈ ਵਾਰੀ ਉਹ ਲੈਟਰਿਨ ਦੇ ਥਰੂ ਨਿਕਲ ਜਾਂਦਾ ਬਾਹਰ, ਗਲਦਾ ਨਹੀਂ। ਜੇ ਅਸੀਂ ਉਹਨੂੰ ਥੋੜ੍ਹਾ ਜਿਹਾ ਕਰੈਕ ਕਰਕੇ ਅੰਦਰ ਲੈ ਜਾਂਦੇ ਹਾਂ ਤਾਂ ਸਾਡਾ ਜਿਹੜਾ ਬਾਡੀ ਦੇ ਅੰਦਰ ਉਹਦਾ ਡਾਈਜੈਸਟਿਵ ਸਿਸਟਮ ਹੈ, ਉਹ ਉਹਨੂੰ ਚੰਗੀ ਤਰ੍ਹਾਂ ਪਚਾ ਦਿੰਦਾ। ਅਤੇ ਉਹ ਐਸੀ ਚੀਜ਼ ਹੈ, ਮਤਲਬ ਤੁਸੀਂ ਇਹ ਸਮਝ ਲਓ ਵੀ ਜੇ ਤੁਸੀਂ ਲਸਣ ਖਾਣਾ ਸ਼ੁਰੂ ਕਰ ਦਿੱਤਾ, ਜਿਸ ਤਰ੍ਹਾਂ ਮੈਂ ਦੱਸ ਰਿਹਾ ਕੱਚਾ, ਤਾਂ ਤੁਸੀਂ ਮਤਲਬ ਕਿ ਜਿੰਨੀ ਮਰਜ਼ੀ ਜ਼ਿੰਦਗੀ ਜੀਓ, ਉਹ ਰੱਬ ਦੀ ਦੇਣ ਆ, ਪਰ ਤੁਸੀਂ ਤੰਦਰੁਸਤ, ਤੁਹਾਡੇ ਘਰੇ ਕਦੇ ਐਂਬੂਲੈਂਸ ਨਹੀਂ ਆਊਗੀ, ਕਦੇ ਕੋਈ ਬੱਚੇ ਨੂੰ ਐ ਨਹੀਂ ਫੋਨ ਕਰਨਾ ਪਊਗਾ ਵੀ ਸਾਡੇ ਬਾਪੂ ਨੂੰ ਹਾਰਟ ਅਟੈਕ ਆ ਗਿਆ, ਲੈ ਜਾਓ। ਕਦੇ ਐ ਨਹੀਂ ਕਹਿਣਾ ਪਊਗਾ ਵੀ ਸਾਡੇ ਬਾਪੂ ਦੇ ਗੋਡਿਆਂ 'ਚ ਗਰੀਸ ਮੁੱਕ ਗਿਆ, ਆਪਰੇਸ਼ਨ ਕਰਾ ਦਿਓ। ਕਦੇ ਐ ਨਹੀਂ ਕਹਿਣਾ ਪਊਗਾ ਵੀ ਸਾਡੀ ਬੇਬੇ ਦੇ ਮਾਈਗ੍ਰੇਨ ਹੁੰਦਾ ਰਹਿੰਦਾ। ਕਦੇ ਕਹਿਣਾ ਹੀ ਨਹੀਂ ਪਊਗਾ ਵੀ ਸਰਵਾਈਕਲ ਹੋ ਗਿਆ, ਕਦੇ ਕਹਿਣਾ ਨਹੀਂ ਪਊਗਾ ਸਰੀਰ 'ਚ ਦਰਦ ਹੋ ਗਿਆ। ਕਿਉਂ? ਕਿਉਂਕਿ ਇਹਨੇ ਤੁਹਾਡੇ ਹਾਰਟ ਦੀਆਂ ਜਿਹੜੀਆਂ ਆਰਟਰੀਜ਼ ਆ, ਉਹਨਾਂ ਨੂੰ ਮਤਲਬ ਖੋਲ੍ਹ ਦੇਣਾ, ਬਲੋਕੇਜ ਨਹੀਂ ਹੋਣ ਦੇਣੀ, ਹਾਰਟ ਨੂੰ ਕੋਲੈਸਟਰੋਲ ਲੈਵਲ ਨੂੰ ਵਧਣ ਨਹੀਂ ਦੇਣਾ ਤੁਹਾਡੇ ਅੰਦਰ। ਮਤਲਬ ਇਸ ਚੀਜ਼ ਨੇ। ਅੱਛਾ, ਇਹਦੀ ਜਿਹੜੀ ਸਮੈਲ ਹੈ, ਅਸਲੀ ਇਲਾਜ ਉਹ ਹੈ, ਇਹ ਧਿਆਨ ਰੱਖਿਓ। ਇਹਦੀ ਜਿਹੜੀ ਖੁਸ਼ਬੂ ਹੈ, ਜਿਹੜੀ ਸਮੈਲ ਹੈ, ਉਹ ਇਹਦੀ ਜਾਨ ਹੈ। ਉਹੀ ਲਸਣ ਅਸਲੀ ਹੈ ਜਿਹੜਾ ਵਿਦ ਸਮੈਲ ਤੁਸੀਂ ਖਾ ਰਹੇ ਹੋ। ਜਿਹੜੇ ਲੋਕੀ ਉਹਦੀ ਸਮੈਲ ਖਤਮ ਕਰ ਦਿੰਦੇ ਆ, ਉਹਨੂੰ ਤੜਕਾ ਲਾ ਦਿੰਦੇ ਆ, ਉਹਨੂੰ ਸਬਜ਼ੀ 'ਚ ਪਾਈ ਜਾਓ, ਸਵਾਦ ਲਈ ਜਾਓ, ਠੀਕ ਹੈ, ਫਾਇਦਾ ਕਰੂ, ਮੈਂ ਨਹੀਂ ਕਹਿੰਦਾ ਉਹ ਵੀ ਨੁਕਸਾਨ ਨਹੀਂ ਕਰਦਾ, ਪਰ ਉਹ 10 ਪੈਸੇ ਫਾਇਦਾ ਕਰੂ। ਜਿਹੜਾ ਤੁਸੀਂ ਛਿਲਕਾ ਉਤਾਰ ਕੇ ਕੈਪਸੂਲ ਵਾਂਗੂ ਮੂੰਹ 'ਚ ਪਾਇਆ, ਥੋੜ੍ਹਾ ਜਿਹਾ ਕਰੈਕ ਕਰਕੇ ਪਾਣੀ ਪੀ ਲਿਆ ਸਵੇਰੇ ਹੀ ਖਾਲੀ ਪੇਟ, ਕਿਆ ਬਾਤ ਹੈ, ਜ਼ਿੰਦਗੀ ਬਣ ਜਾਣੀ ਹੈ। ਮਹੀਨਾ, 2 ਮਹੀਨੇ, 6 ਮਹੀਨੇ ਕਰਕੇ ਦੇਖ ਲਓ, ਤੁਹਾਡਾ ਸਰੀਰ ਦੱਸਣ ਲੱਗ ਜੂਗਾ। ਤੁਸੀਂ 50 ਬੰਦਿਆਂ 'ਚ ਬੈਠੇ, ਤੁਹਾਡੀ ਆਵਾਜ਼ ਵਿੱਚ ਜਾਨ ਆ ਜੂਗੀ, ਹੈ ਨਾ? ਅਤੇ ਜਿਵੇਂ ਹੁਣ ਤੁਸੀਂ ਮੈਨੂੰ ਦੇਖਦੇ ਹੋ, ਮੈਂ ਡੇਲੀ ਕਰਦਾ ਪ੍ਰੋਗਰਾਮ, ਇਸ ਉਮਰ ਦੇ ਵਿੱਚ ਜਾ ਕੇ ਐਨਰਜੀ ਜੇ ਤੁਸੀਂ ਕਹੋ ਕਿ ਜਿੰਮ ਜਾ ਕੇ ਮਿਲਦੀ ਆ, ਜਿੰਮ ਜਾ ਕੇ ਤਾਂ ਤੁਸੀਂ ਡੌਲੇ ਕੱਢ ਸਕਦੇ ਹੋ, ਦਿਖਾ ਸਕਦੇ ਹੋ, ਮਸਲ ਫਿੱਟ ਕਰ ਸਕਦੇ ਹੋ, ਬਾਡੀ ਫਿੱਟ ਕਰ ਸਕਦੇ ਹੋ, ਮਨਾ ਨਹੀਂ ਕਰਦਾ, ਕਰੋ, ਪਰ ਜਿਹੜੀ ਤੁਹਾਡੀ ਐਨਰਜੀ ਲੈਵਲ ਆ ਉਹ ਘਟਦਾ। ਤੁਸੀਂ 4 ਦਿਨ ਜਿੰਮ ਨਾ ਜਾਓ, ਤੁਹਾਨੂੰ ਪਤਾ ਲੱਗ ਜੂ ਮਰੇ ਕੁੱਤੇ ਵਰਗਾ ਸਰੀਰ ਹੋ ਜਾਂਦਾ, ਜਾਣਾ ਹੀ ਪਊ। ਕਿੱਥੇ ਤੁਸੀਂ ਨੈਚੁਰਲ ਡਾਈਟ ਖਾ ਰਹੇ ਹੋ, ਯੋਗਾ ਕਰ ਰਹੇ ਹੋ, ਆਸਨ ਕਰ ਰਹੇ ਹੋ, ਅਨੁਲੋਮ ਵਿਲੋਮ ਕਰ ਰਹੇ ਹੋ, ਹੋਰ ਇੱਦਾਂ ਦੇ ਆਸਨ ਨੇ ਜਿਹੜੇ ਮੰਡੂਕ ਆਸਨ ਹੈ, ਬਜਰ ਆਸਨ ਹੈ, ਇਹ ਜਿਹੜੇ ਤੁਸੀਂ ਆਸਨ ਕਰਦੇ ਹੋ। ਮੈਂ ਤੁਹਾਨੂੰ ਦੱਸਦਾ ਮਹਾਂਪੁਰਸ਼ਾਂ ਦੀ ਗੱਲ, ਮਹਾਂਪੁਰਸ਼ ਜਿੰਨੇ ਵੀ ਹੋਏ ਨੇ ਉਹ 2-2 3-3 ਘੰਟੇ ਜਿਹੜਾ ਸੀਗਾ ਬਜਰ ਆਸਨ 'ਚ ਰਹਿੰਦੇ ਸੀ। ਬਜਰ ਆਸਨ ਕਰਨ ਦੇ ਨਾਲ ਤੁਹਾਡੀ ਸਿੱਧੀ ਤਾਰ ਪ੍ਰਮਾਤਮਾ ਨਾਲ ਜੁੜਦੀ ਹੈ। ਤੁਹਾਡੇ ਮੂੰਹ ਤੋਂ ਸ਼ਬਦ ਵੀ ਨਿਕਲਣਗੇ, ਉਹ ਵੀ ਨੱਪੇ ਤੋਲੇ ਨਿਕਲਣਗੇ। ਤੁਸੀਂ ਮੇਰੇ ਮੂੰਹ 'ਚੋਂ ਸੁਣੋ ਕਦੇ, ਮੈਂ ਬਾਣੀਆਂ ਦੇ ਘਰੇ ਜੰਮਿਆ, ਬਿਜ਼ਨਸ ਸਾਡਾ ਨਾੜ ਨਾੜ 'ਚ ਹੁੰਦਾ, ਪੈਸਾ ਕਮਾਉਣਾ ਵੀ ਸਾਡੇ ਦਿਮਾਗ 'ਚ ਹੁੰਦਾ, ਪਰ ਤੁਸੀਂ ਦੇਖੋ ਉਹ ਵੀ ਚੀਜ਼ ਕਰਨੀ ਹੈ, ਉਹ ਵੀ ਹੁੰਦੀ ਹੈ, ਪੁੰਨ ਵੀ ਅਤੇ ਫਲੀਆਂ ਵੀ, ਦੋ ਚੀਜ਼ਾਂ ਲੈ ਕੇ ਚੱਲਦਾ ਉਹ ਇਨਸਾਨ, ਜਿਹੜਾ ਇਨਸਾਨ ਬਜਰ ਆਸਨ 'ਚ ਬੈਠਦਾ ਵੀ ਮੈਂ ਪੁੰਨ ਵੀ ਕਰਨਾ, ਫਲੀਆਂ ਵੀ ਲੈਣੀਆਂ, ਲੋਕਾਂ ਨੂੰ ਦਵਾਈਆਂ ਵੀ ਦੇਣੀਆਂ, ਇਲਾਜ ਵੀ ਕਰਨੇ, ਉਹਨਾਂ ਤੋਂ ਪੈਸੇ ਵੀ ਲੈਣੇ, ਉਹਨਾਂ ਤੋਂ ਅਸੀਸਾਂ ਵੀ ਲੈਣੀਆਂ ਨੇ, ਸਾਰਾ ਕੁਝ ਮੰਗਦਾ ਉਹ ਜਿਹਦਾ ਦਿਮਾਗ ਸਹੀ ਕੰਮ ਕਰਦਾ, ਤੇਜ਼ ਦਿਮਾਗ, ਦਰੁਸਤ ਦਿਮਾਗ। ਤਾਂ ਇਸ ਕਰਕੇ ਜਿਹੜਾ ਲਸਣ ਹੈ, ਮੈਂ ਤੁਹਾਨੂੰ ਦੱਸ ਚੁੱਕਿਆ, ਕਿਸੇ ਦੇ ਨਹੁੰ ਚਿਰਚਿਰ ਹੁੰਦੇ ਨੇ, ਨਹੁੰ ਕੱਟ ਜਾਂਦੇ ਨੇ, ਚਿਰੇ ਰਹਿੰਦੇ ਨੇ ਨਹੁੰਆਂ ਦੇ ਉੱਤੇ, ਉਹ ਜਿਹਨੂੰ ਅਸੀਂ ਕਹਿੰਦੇ ਨਹੁੰ ਦੇ ਉੱਤੇ ਉਹ ਖਰਿੰਡ ਜੰਮਿਆ ਰਹਿੰਦਾ। ਤਾਂ ਇਹ ਜਿਹੜੀਆਂ ਚੀਜ਼ਾਂ ਨੇ, ਨਹੁੰਆਂ ਦੀਆਂ ਕੋਰਾਂ ਪੱਕ ਜਾਂਦੀਆਂ ਨੇ ਜਾਂ ਪੈਰਾਂ ਦੇ ਵਿੱਚੋਂ ਬਦਬੂ ਆਉਂਦੀ ਆ, ਕਿਸੇ ਵੀ ਤਰ੍ਹਾਂ ਦੀ ਤੁਹਾਡੀ ਬਾਡੀ ਦੇ ਵਿੱਚ ਬੈਡ ਸਮੈਲ ਆ, ਉਹਨੂੰ ਖਤਮ ਕਰ ਦਿੰਦਾ ਲਸਣ ਦਾ ਸਮੈਲ। ਕਿਉਂਕਿ ਉਹ ਆਪਦੀ ਸਮੈਲ ਤੁਹਾਨੂੰ ਬੁਰੀ ਲੱਗਦੀ, ਉਹਨੂੰ ਖਾਓਗੇ, ਉਹਨੇ ਦੂਜੀ ਸਮੈਲ ਨੂੰ ਕੱਟ ਦੇਣਾ, ਖਤਮ ਕਰ ਦੇਣਾ। ਤਾਂ ਹੌਲੀ ਹੌਲੀ ਤੁਸੀਂ ਦੇਖੋਗੇ ਕਿ ਕਿਸੇ ਵੀ ਬਿਮਾਰੀ ਦੇ ਵਿੱਚ ਤੁਹਾਨੂੰ ਇੰਨਾ ਫਾਇਦਾ ਮਿਲ ਰਿਹਾ, ਇੰਨਾ ਫਾਇਦਾ, ਤੁਸੀਂ ਚੁਸਤ ਦਰੁਸਤ ਰਹੋਗੇ। ਇਸ ਕਰਕੇ ਜਿਹੜਾ ਲਸਣ ਹੈ, ਇਹਦੇ ਬਾਰੇ ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈਗੀ। ਇਹਦੇ ਬਾਰੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ, ਤੁਹਾਨੂੰ ਇਹਦੇ ਬਾਰੇ ਬਹੁਤ ਸਾਰੇ ਵੀਡੀਓ ਮੇਰੇ ਮਿਲਣਗੇ, ਬਹੁਤ ਸਾਰੀਆਂ ਚੀਜ਼ਾਂ ਮਿਲਣਗੀਆਂ। ਇਹਨੂੰ ਸ਼ੇਅਰ ਕਰਿਆ ਕਰੋ। ਤੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਮੇਰਾ ਨੰਬਰ ਹੈ 99150 72372, 9915072372। ਇਸ ਨੰਬਰ ਤੇ ਜਾ ਕੇ, ਸਕਰੀਨ ਤੇ ਵੀ ਤੁਹਾਡੇ ਲਿਖਿਆ, ਮੇਰੀ ਵੈਬਸਾਈਟ ਵੀ ਹੈਗੀ ਹੈ www.vaidwan.com, ਉਹਦੇ ਤੇ ਵੀ ਜਾ ਕੇ ਤੁਸੀਂ ਸਰਚ ਕਰੋ, ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਪਤਾ ਲੱਗਣਗੀਆਂ। ਪਰ ਜੇ ਤੁਹਾਨੂੰ ਕੋਈ ਚੀਜ਼ ਲਸਣ ਬਾਰੇ ਹੋਰ ਜਾਣਕਾਰੀ ਚਾਹੀਦੀ ਆ, ਸਾਇੰਟੀਫਿਕ ਜਾਣਕਾਰੀ ਜੇ ਤੁਹਾਨੂੰ ਚਾਹੀਦੀ, ਜਿਹੜੀ ਜਾਣਕਾਰੀ ਹੁੰਦੀ ਆ ਉਹ ਚਾਹੀਦੀ ਆ, ਤਾਂ ਉਹ ਤੁਹਾਨੂੰ ਮਿਲੂਗੀ ਜਦੋਂ ਤੁਸੀਂ ਮੈਨੂੰ WhatsApp ਕਰੋਗੇ, ਉਹਦੇ 'ਚ ਇੱਕ ਰਿਕੁਐਸਟ ਕਰੋਗੇ ਕਿ ਗੋਇਲ ਸਾਹਿਬ, ਸਾਨੂੰ ਲਸਣ ਬਾਰੇ ਜਿਹੜੀ ਪ੍ਰੋਪਰ ਜਾਣਕਾਰੀ ਆ ਉਹ ਚਾਹੀਦੀ ਆ, ਉਹ ਸਾਨੂੰ ਸੈਂਡ ਕਰੋ। ਵਿਦਆਊਟ ਐਨੀ ਕਾਸਟ ਮੈਂ ਤੁਹਾਨੂੰ ਸੈਂਡ ਕਰੂੰਗਾ। ਤੁਸੀਂ ਤੁਹਾਡੀ ਆਪਣੀ ਭਾਸ਼ਾ ਦੇ ਵਿੱਚ ਉਹਨੂੰ ਪੜ੍ਹ ਪਾਓਗੇ, ਕਿਉਂਕਿ ਉਹਨੂੰ ਮੈਂ ਆਲ ਲੈਂਗੁਏਜ ਦੇ ਵਿੱਚ ਸੈਟਿੰਗ ਕੀਤੀ ਹੋਈ ਹੈ। ਤੁਸੀਂ ਜਿਹੜੀ ਵੀ ਲੈਂਗੁਏਜ ਜਾਣਦੇ ਹੋ, ਉਹਦੇ ਵਿੱਚ ਜਾ ਕੇ ਤੁਸੀਂ ਉਹਨੂੰ ਸਟੱਡੀ ਕਰ ਸਕਦੇ ਹੋ, ਇੱਕ ਇੱਕ ਚੀਜ਼ ਜਾਣ ਸਕਦੇ ਹੋ। ਮੈਨੂੰ ਬਹੁਤੀਆਂ ਨਹੀਂ ਗੱਲਾਂ ਕਿ ਮੈਂ ਲੰਬਾ ਵੀਡੀਓ ਕਰਾਂ, ਤੁਹਾਨੂੰ ਬੋਰ ਕਰਾਂ, ਪਰ ਇੱਕ ਚੀਜ਼ ਜ਼ਰੂਰ ਹੈ ਕਿ ਤੁਸੀਂ ਜਿਹੜਾ ਸਾਡਾ ਚੈਨਲ ਹੈ ਇਹਨੂੰ ਸਬਸਕ੍ਰਾਈਬ ਕਰੋ ਤੇ ਜਿਹੜੀ ਵੀ ਲਸਣ ਬਾਰੇ ਕੀ, ਗੋਡਿਆਂ ਦੇ ਦਰਦ ਬਾਰੇ ਕੀ, ਤੁਹਾਨੂੰ ਕੋਈ ਵੀ ਪੈਰ ਦੇ ਸਿਰ ਤੱਕ ਬਿਮਾਰੀ ਆ ਉਹਦੇ ਬਾਰੇ ਆਯੁਰਵੈਦਿਕ, ਨੈਚੁਰੋਪੈਥੀ, ਯੋਗਾ ਸਾਇੰਸ ਦੇ ਅੰਦਰ ਕੋਈ ਵੀ ਜਾਣਕਾਰੀ ਚਾਹੀਦੀ ਆ, ਪ੍ਰੋਪਰ ਮਿਲੂਗੀ, ਆਪਣੇ ਭਰਾਵਾਂ ਭੈਣਾਂ ਦੀ ਤਰ੍ਹਾਂ ਮਿਲੂਗੀ। ਔਰ ਇਹਦੇ ਵਾਸਤੇ ਤੁਸੀਂ ਸਾਡੇ ਚੈਨਲ ਨਾਲ ਹਮੇਸ਼ਾ ਜੁੜੇ ਰਹੋ।
ਬਹੁਤ ਬਹੁਤ ਸ਼ੁਕਰੀਆ ਸਰ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
ਹੋਰ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਫਲੈਸ਼ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਜੇਕਰ ਤੁਹਾਨੂੰ ਵੀ ਕੋਈ ਵਧੀਆ ਘਰੇਲੂ ਇਲਾਜ ਪਤਾ ਹੈ, ਉਹ ਵੀ ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਦੇਖਦੇ ਰਹੋ ਸਾਡਾ ਚੈਨਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।